ਡਾਇਨਾਸੌਰ ਆਵੇ ਨਾ ਆਵੇ, ਅਕਾਲੀ ਦਲ ਤਾਂ ਆ ਗਿਆ। ਮੈਨੂੰ ਨਹੀਂ ਲੱਗਦਾ ਉਹਨਾਂ ਚਾਰਾਂ 'ਚ ਵੀ ਕੋਈ ਇਹਨਾਂ ਨਾਲ ਆਊਗਾ, ਬਿਲਕੁਲ ਨਹੀਂ ਲੱਗਦਾ। ਜੇ ਐਮਐਲਏ ਸਾਹਿਬ ਨੇ ਪੰਚਾਇਤੀ ਚੋਣਾਂ 'ਚ ਕਤਲ ਕਰਾਇਆ ਸੀ ਕੋਟਲਾ ਮੇਹਰ ਸਿੰਘ ਵਾਲੇ, ਮੈਂ ਤੁਹਾਨੂੰ ਯਾਦ ਕਰਾ ਦਿਆਂ, ਉੱਥੇ ਸਿਰਫ ਚਾਲੀ ਵੋਟਾਂ ਪਈਆਂ ਸੀ ਆਮ ਆਦਮੀ ਪਾਰਟੀ ਨੂੰ ਤੇ ਸਾਢੇ ਗਿਆਰਾਂ ਸੌ ਸ਼੍ਰੋਮਣੀ ਅਕਾਲੀ ਦਲ ਨੂੰ ਪਈ ਸੀ। ਤੇ ਇਸੇ ਤੱਕ ਐਤਕੀ ਕਤਲ ਹੋਇਆ, ਉਹਦੇ ਵਿੱਚ ਦੇਖ ਲਓ ਦੁਬਾਰਾ ਕੀ ਤੁਹਾਡੇ ਪਿੰਡ ਵੈਰੋਕੇ ਲਾਠੀ ਚਾਰਜ ਹੋਇਆ, ਜਿਹਦੇ ਵਿੱਚ ਪ੍ਰੈਸ ਨੂੰ ਵੀ ਕਿਹਾ ਕਿ ਤੁਸੀਂ ਝੂਠ ਬੋਲਦੇ ਹੋ, ਤੇ ਮੁੜ ਕੇ ਪ੍ਰੈਸ ਨੇ ਉਹ ਸਾਰਾ ਨੰਗਾ ਕੀਤਾ ਕਿ ਆਹ ਲਾਠੀ ਚਾਰਜ ਹੋਇਆ, ਬੀਬੀਆਂ ਨੂੰ ਫੜ ਫੜ ਕੇ ਕੈਂਟਰਾਂ ਦੇ ਵਿੱਚ ਸਿੱਟਿਆ ਜਾ ਰਿਹਾ, ਕਿੰਨਾ ਕੁਛ ਉੱਤੇ ਲਾਠੀ ਚਾਰਜ ਹੋਇਆ। ਇਸ ਕਰਕੇ ਵੈਰੋਕੇ ਪਿੰਡ ਤੋਂ ਵੀ ਜ਼ੀਰੋ ਮਿਲੀ ਇਹਨਾਂ ਨੂੰ, ਉੱਤੇ ਵੋਟਾਂ ਨਹੀਂ ਪਈਆਂ। ਅਕਾਲੀ ਦਲ ਦਾ ਸਰਪੰਚ ਤੇ ਦੂਜੀਆਂ ਪਾਰਟੀਆਂ ਦਾ ਐਮਐਲਏ ਬਰਾਬਰ ਦੀ ਸੁਣਵਾਈ ਹੁੰਦੀ ਹੈ ਕਰਦੇ ਆ। ਇਹ ਸ਼੍ਰੋਮਣੀ ਅਕਾਲੀ ਦਲ ਆ, ਅੱਠ ਮਹੀਨੇ ਰਹਿ ਗਏ ਇਹਨਾਂ ਦੇ। ਅੱਠਾਂ ਮਹੀਨਿਆਂ ਤੋਂ ਬਾਅਦ ਮੈਂ ਸਮਝਦਾ ਕਿ ਇਹਨਾਂ ਨੂੰ ਕਿਸੇ ਨੇ ਪਿੰਡਾਂ 'ਚ ਨਹੀਂ ਜਾਣ ਦੇਣਾ। ਮੈਂ ਤਾਂ ਇਹ ਕਹੂੰਗਾ, ਜੇ ਇੱਕ ਚੇਅਰਮੈਨ ਬਣ ਗਿਆ ਸਾਰੇ ਚੇਅਰਮੈਨ ਆ, ਇੱਕ ਐਮਐਲਏ ਬਣ ਗਿਆ ਇੱਥੋਂ ਸਾਰੇ ਐਮਐਲਏ ਆ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਮੁੱਖ ਮੰਤਰੀ ਬਣ ਗਏ ਤਾਂ ਬਾਘਾ ਪੁਰਾਣਾ ਸਾਰੇ ਹੀ ਮੁੱਖ ਮੰਤਰੀ ਆ। ਕਿਉਂ ਨਹੀਂ ਸੰਗਤ ਨਾਲ ਕਿੱਥੇ ਧੱਕਾ ਹੋ ਜੂ? ਸਾਡੇ ਸਾਰੇ ਕਿੱਲ ਵਰਗੇ ਬੰਦੇ ਨੇ, ਭਲਾ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਤੇ ਭਲਾ ਬਲਾਕ ਸੰਮਤੀ ਦੇ ਮੈਂਬਰ ਆ, ਕੋਈ ਇਹਨਾਂ ਨੂੰ ਹਿਲਾ ਨਹੀਂ ਸਕਦਾ। ਤੇ ਇੱਥੇ ਜਿਹੜਾ ਚੇਅਰਮੈਨ ਬਣਨਾ ਅੱਠਾਂ ਵਾਲਿਆਂ ਦੇ ਨਹੀਂ ਬਣਨਾ,
ਅੱਛਾ,
ਤੇਰਾਂ ਵਾਲਾ ਬਣੂਗਾ।
ਇਸ ਵੇਲੇ ਖੜੇ ਹਾਂ ਦਾਣਾ ਮੰਡੀ ਕੋਟਕਪੂਰਾ ਰੋਡ ਬਾਘਾ ਪੁਰਾਣਾ ਵਿਖੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਨੇ ਵੱਡੇ ਇਕੱਠ ਦੇ ਰੂਪ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਸੱਦੀ ਹੈ, ਜਿਹਦੇ ਵਿੱਚ ਉਹਨਾਂ ਦੇ ਵਰਕਰ ਤੇ ਜਿਹੜੇ ਹੈਗੇ ਆ ਨਵ ਨਿਯੁਕਤ, ਜਿਨ੍ਹਾਂ ਨੇ ਚੋਣ ਲੜ ਕੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਜਿੱਤੀਆਂ, ਉਹ ਜਿਹੜੇ ਹੈਗੇ ਆ ਉਮੀਦਵਾਰ ਵੀ ਇਸ ਵੇਲੇ ਇੱਥੇ ਹੈਗੇ ਆ ਬਲਾਕ ਸੰਮਤੀ ਦੇ, ਜਿਨ੍ਹਾਂ ਦਾ ਸਨਮਾਨ ਜਿਹੜਾ ਸਰੋਪਾ ਸਾਹਿਬ ਪਾ ਕੇ ਕੀਤਾ ਜਾ ਰਿਹਾ। ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਇਸ ਵੇਲੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਤੀਰਥ ਸਿੰਘ ਮਾਹਲਾ ਵੱਲੋਂ, ਉਹਨਾਂ ਦੇ ਵਿੱਚ ਕੁਝ ਸਵਾਲ ਵੀ ਪੁੱਛੇ ਜਾਣਗੇ ਜਿਹੜੇ ਭਵਿੱਖ ਨੂੰ ਤੈਅ ਕਰਨਗੇ, ਕਿਉਂਕਿ ਉਹਨਾਂ ਨੇ ਦਾਅਵਾ ਠੋਕ ਦਿੱਤਾ ਆਉਣ ਸਾਰ ਕਿ ਤੇਰਾਂ ਬਲਾਕ ਸੰਮਤੀ ਮੈਂਬਰਾਂ ਦੇ ਨਾਲ ਅਸੀਂ ਬਲਾਕ ਸੰਮਤੀ ਦੀ ਚੇਅਰਮੈਨੀ ਲੈਣ ਜਾ ਰਹੇ ਹਾਂ। ਤੇ ਹੁਣ ਸੁਣਦੇ ਹਾਂ ਪ੍ਰੈਸ ਦੇ ਨਾਲ ਕੀਤੀ ਤੀਰਥ ਸਿੰਘ ਮਾਹਲਾ ਹੋਰਾਂ ਦੀ ਗੱਲਬਾਤ।
ਆ ਰਹੇ ਨੇ ਉਹਨਾਂ ਨੂੰ, ਸਰਦਾਰ ਹਰਮੇਸ਼ ਸਿੰਘ ਨੂੰ ਤਾਂ ਆਪਾਂ ਐਸਸੀ ਵਿੰਗ 'ਚ ਵੱਡਾ ਅਹੁਦਾ ਦਿੱਤਾ ਜਾਊਗਾ। ਸਰਦਾਰ ਬਲਵਿੰਦਰ ਸਿੰਘ ਜੀ ਵਾਂਦਰ ਨੂੰ ਵੀ ਪਾਰਟੀ ਦੀ ਜਨਰਲ ਬਾਡੀ ਜਿਹੜੀ ਉਹਦੇ ਵਿੱਚ ਅਹੁਦਾ ਦਿੱਤਾ ਜਾਊਗਾ। ਪ੍ਰਧਾਨ ਸਾਹਿਬ ਤੋਂ ਮੈਂ ਚਿੱਠੀਆਂ ਲਿਆ ਕੇ ਦੇਊਂਗਾ। ਅਹੁਦੇ ਹੋਰ ਵੀ ਆਪਾਂ ਆਪਣੇ ਲੀਡਰ ਸਾਹਿਬਾਨਾਂ ਨੂੰ ਦੇਣੇ ਆ, ਪਰ ਸਪੈਸ਼ਲ ਦੋਨਾਂ ਦਾ ਮੈਂ ਅਨਾਉਂਸ ਕਰਦਾ ਕਿ ਇਹਨਾਂ ਨੂੰ ਪਾਰਟੀ ਪ੍ਰਧਾਨ ਸਾਹਿਬ ਨੂੰ ਸਪੈਸ਼ਲ ਬੇਨਤੀ ਕਰਕੇ ਦੋ ਰੁਤਬੇ ਜਿਹੜੇ ਸਪੈਸ਼ਲ ਤੌਰ ਤੇ।
ਬੋਲੇ ਸੋ ਨਿਹਾਲ।
ਜਥੇਦਾਰ ਸਾਹਿਬ, ਅੱਜ ਜਿਹੜੀ ਪ੍ਰੈਸ ਕਾਨਫਰੰਸ ਸੱਦੀ ਗਈ ਹੈ, ਕੀ ਕਹਿਣਾ ਚਾਹੋਗੇ?
ਪ੍ਰਧਾਨ ਜੀ, ਅੱਜ
ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਸ਼ੁਕਰਾਨਾ ਕਰਦਾ, ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਨੇ ਵੱਡੀ ਜਿੱਤ ਦਿੱਤੀ। ਦੂਸਰੇ ਪਾਸੇ ਮੈਂ ਆਪਣੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਅਤੇ ਸਾਡੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤੇ ਸੰਗਤ, ਉਹਨਾਂ ਦਾ ਮੈਂ ਕੋਟਨ ਕੋਟ ਧੰਨਵਾਦ ਕਰਦਾ, ਆਪਣੇ ਵੱਲੋਂ ਵੀ, ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ, ਕਿਉਂਕਿ ਇਹ ਜਿਹੜੇ ਰੁਤਬੇ ਮਿਲਦੇ ਨੇ, ਪਾਰਟੀ ਦੀ ਕਾਮਯਾਬੀ ਹੁੰਦੀ ਹੈ। ਇਹ ਗਰਾਊਂਡ ਤੇ ਜਿਹੜੇ ਸਾਡੇ ਵਰਕਰ ਕੰਮ ਕਰਦੇ ਆ, ਇਹ ਉਹਨਾਂ ਦੀ ਬਹੁਤ ਵੱਡੀ ਮਿਹਨਤ ਹੈ, ਇਹ ਮਿਹਨਤ ਦਾ ਸਿੱਟਾ ਹੈ ਤੇ ਅਤੇ ਯੂਥ ਵਿੰਗ ਦੀ ਬਹੁਤ ਵੱਡੀ ਭੂਮਿਕਾ ਹੈ, ਕਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਬਲਾਕ ਸੰਮਤੀ ਦੀ ਚੇਅਰਮੈਨੀ ਹੈ, ਚੇਅਰਮੈਨ ਬਣਾਉਣ ਜਾ ਰਿਹਾ, ਕਿਉਂਕਿ ਤੇਰਾਂ ਸ਼੍ਰੋਮਣੀ ਅਕਾਲੀ ਦਲ ਦੇ ਬਲਾਕ ਸੰਮਤੀ ਦੇ ਮੈਂਬਰ ਜਿੱਤੇ ਨੇ, ਅੱਠ ਮੈਂਬਰ ਜਿਹੜੇ ਸੱਤਾਧਾਰੀ ਪਾਰਟੀ ਉਹਦੇ ਜਿੱਤੇ ਹੈ, ਤਿੰਨ ਮੈਂਬਰ ਕਾਂਗਰਸ ਪਾਰਟੀ ਦੇ ਜਿੱਤੇ ਹੈ, ਇੱਕ ਆਜ਼ਾਦ ਉਮੀਦਵਾਰ ਉਹ ਜਿੱਤਿਆ। ਮੈਂ ਜਿੱਤੇ ਹੋਏ ਸਾਰੇ ਉਮੀਦਵਾਰਾਂ ਨੂੰ ਵਧਾਈ ਦਿੰਦਾ ਤੇ ਦੋ ਸਾਡੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਮੇਰੀ ਭੈਣ ਸਿੰਦਰਪਾਲ ਕੌਰ ਥਰਾਜ ਅਤੇ ਕਸ਼ਮੀਰ ਸਿੰਘ ਭਲੂਰ, ਦੋ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਜਿੱਤੇ ਨੇ, ਉਹਨਾਂ ਨੂੰ ਵੀ ਵਧਾਈ ਦਿੰਦਾ ਤੇ ਸੰਗਤ ਦਾ ਬਹੁਤ ਵੱਡਾ ਧੰਨਵਾਦ ਕਰਦਾ। ਤੇ ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਅਠੱਤੀ ਪਰਸੈਂਟ ਵੋਟਾਂ ਪਈਆਂ ਤੇ ਪੈਂਤੀ ਸੌ ਦੀ ਪੈਂਤੀ ਸੌ ਵੋਟਾਂ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਅਸੀਂ ਦੋਨੇ ਜਿੱਤੇ ਆ ਤੇ ਆਮ ਆਦਮੀ ਪਾਰਟੀ ਦੋਨੇ ਸਿਰਫ ਪੰਦਰਾਂ ਸੌ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਜਿੱਤੀ ਹੈ, ਜਿਹੜੀ ਕਿ ਦੋ ਹਜ਼ਾਰ ਦੀ ਲਗਭਗ ਲੀਡ ਹੈ ਸ਼੍ਰੋਮਣੀ ਅਕਾਲੀ ਦਲ ਦੀ। ਪਰ ਮੈਨੂੰ ਆਸ ਹੈ, ਜਿੰਨਾ ਜੋਸ਼ ਆ ਸਾਡੇ ਵਰਕਰਾਂ 'ਚ, ਆਮ ਸੰਗਤ ਦੇ ਵਿੱਚ, ਕਿ ਇਹ ਦੋ ਹਜ਼ਾਰ ਦੀ ਲੀਡ ਨੂੰ ਵੀਹ ਹਜ਼ਾਰ ਦੇ ਵਿੱਚ ਬਦਲਣਗੇ, ਕਿਉਂਕਿ ਜਦੋਂ ਲਹਿਰ ਚੱਲਦੀ ਹੈ ਉਹ ਇਸੇ ਤਰ੍ਹਾਂ ਚੱਲਦੀ ਹੈ। ਅੱਜ ਜਿੱਥੇ ਸਾਡੇ ਵੱਡੇ ਲੀਡਰ ਸਾਹਿਬਾਨਾਂ 'ਚ ਜਾਂ ਸਾਡੇ ਜਿਹੜੇ ਬਜ਼ੁਰਗ ਨੇ ਉਹਨਾਂ ਦਾ ਆਸ਼ੀਰਵਾਦ ਲੈ ਕੇ ਯੂਥ ਵਿੰਗ ਜਿਹੜਾ ਐਤਕੀ ਬਹੁਤ ਅਹਿਮ ਰੋਲ ਅਦਾ ਕੀਤਾ ਇਹਨਾਂ ਇਲੈਕਸ਼ਨਾਂ ਦੇ ਵਿੱਚ, ਮੈਨੂੰ ਬਹੁਤ ਆਸ ਆ ਕਿ ਅੱਗੇ ਅਗਲੇ ਇਲੈਕਸ਼ਨਾਂ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਚੱਲਣਗੇ ਤੇ ਅੱਗੇ ਹੋ ਕੇ ਲੀਡ ਕਰਨਗੇ।
ਮਾਹਲਾ ਸਾਹਿਬ, ਕਿਹਦਾ ਨਾਂ ਚੱਲ ਰਿਹਾ ਚੇਅਰਮੈਨ ਦੇ ਵਿੱਚ? ਕਿਹਨੂੰ ਤੁਸੀਂ ਚੇਅਰਮੈਨ ਬਣਾ ਰਹੇ ਹੋ?
ਇਹਦੇ ਵਿੱਚ ਪ੍ਰੋਸੈਸ ਹੁੰਦਾ, ਹਜੇ ਸਰਕਾਰ ਨੇ ਨੋਟੀਫਿਕੇਸ਼ਨ ਕਰਨਾ, ਉਹਦੇ ਵਿੱਚ ਕੋਈ ਕੈਟਾਗਰੀ ਆ ਸਕਦੀ ਹੈ, ਜਨਰਲ ਵੀ ਆ ਸਕਦੀ ਹੈ, ਜਨਰਲ ਲੇਡੀਜ਼ ਵੀ ਆ ਸਕਦੀ ਹੈ, ਐਸਸੀ ਲੇਡੀਜ਼ ਵੀ ਆ ਸਕਦੀ ਹੈ, ਐਸਸੀ ਆਦਮੀ ਵੀ ਆ ਸਕਦਾ।
ਜੀ।
ਨੋਟੀਫਿਕੇਸ਼ਨ ਚ ਆਉਣਾ, ਉਹ ਕਿਹੜੀ ਕੈਟਾਗਰੀ ਗਵਰਨਮੈਂਟ ਇੱਥੇ ਡਿਸਾਈਡ ਕਰਦੀ ਹੈ, ਉਸ ਤੋਂ ਬਾਅਦ ਦੇ ਵਿੱਚ ਉਹ ਸਾਰੀਆਂ ਗੱਲਾਂ ਹੁੰਦੀਆਂ, ਕਿਉਂਕਿ ਉਹ ਤੋਂ ਬਿਨਾਂ, ਪ੍ਰੋਟੋਕੋਲ ਤੋਂ ਬਿਨਾਂ ਕੋਈ ਕੰਮ ਨਹੀਂ ਚੱਲ ਸਕਦਾ। ਪਰ ਸਾਡੇ ਜਿਹੜੇ ਉਮੀਦਵਾਰ ਸਾਰੇ ਸਤਿਕਾਰਯੋਗ ਹੈ। ਮੈਂ ਤਾਂ ਇਹ ਕਹੂੰਗਾ ਜੇ ਇੱਕ ਚੇਅਰਮੈਨ ਬਣ ਗਿਆ, ਸਾਰੇ ਚੇਅਰਮੈਨ ਆ। ਇੱਕ ਐਮਐਲਏ ਬਣ ਗਿਆ ਇੱਥੋਂ, ਸਾਰੇ ਐਮਐਲਏ ਆ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਮੁੱਖ ਮੰਤਰੀ ਬਣ ਗਏ ਤਾਂ ਬਾਘਾ ਪੁਰਾਣਾ ਸਾਰੇ ਹੀ ਮੁੱਖ ਮੰਤਰੀ ਆ। ਕਿਉਂਕਿ ਜਦੋਂ ਸੁਣਵਾਈ ਹੋਵੇ ਨਾ ਪਾਰਟੀ ਦੇ ਵਿੱਚ, ਫਿਰ ਤੁਹਾਡੇ ਕੋਲੇ ਕੋਈ ਰੁਤਬਾ ਵੀ ਨਾ ਹੋਵੇ, ਤੁਸੀਂ ਬਹੁਤ ਹੀ ਤਕੜੇ ਹੋ। ਆਮ ਲੋਕਾਂ ਦੇ ਵਿੱਚ ਗੱਲ ਚੱਲਦੀ ਹੈ, ਅਕਾਲੀ ਦਲ ਦਾ ਸਰਪੰਚ ਤੇ ਦੂਜੀਆਂ ਪਾਰਟੀਆਂ ਦਾ ਐਮਐਲਏ, ਬਰਾਬਰ ਦੀ ਸੁਣਵਾਈ ਹੁੰਦੀ ਹੈ।
ਜਥੇਦਾਰ ਸਾਹਿਬ, ਚਰ- ਚਰਚਾ ਚੱਲ ਰਹੀ ਹੈ ਵੀ ਜਿਹੜਾ ਅਕਾਲੀ ਦਲ ਨੂੰ ਚੇਅਰਮੈਨ ਬਣ ਨਹੀਂ ਦਿੱਤਾ ਜਾਵੇਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਅੱਗੇ ਕਹਿੰਦੇ ਸੀ ਕਿ ਕਾਗਜ਼ ਨਹੀਂ ਭਰਨ ਦੇਣੇ, ਕਾਗਜ਼ ਵੀ ਭਰੇ ਗਏ। ਕਹਿੰਦੇ ਅਸੀਂ ਜਿੱਤਣ ਨਹੀਂ ਦੇਣਾ, ਬੂਥ ਕੈਪਚਰ ਕਰਾਂਗੇ, ਉਹ ਵੀ ਹੋ ਗਿਆ। ਇਹ ਕਹਿੰਦੇ ਸੀ ਅੰਦਰੋਂ ਜਿੱਤ ਕੇ ਹਾਰ ਪਾ ਕੇ ਕੱਢਾਂਗੇ, ਉਹ ਵੀ ਹਾਰ ਪਾ ਕੇ ਆ ਬੈਠੇ ਆ ਜਿਹੜੇ ਨਿਕਲੇ ਆ। ਇਸ ਕਰਕੇ ਬੜੀਆਂ ਅਫਵਾਹਾਂ ਉੱਡਦੀਆਂ, ਬੜਾ ਕੁਝ ਹੁੰਦਾ, ਪਰ ਡਟ ਕੇ ਲੜਾਈ ਪਹਿਲਾਂ ਲੜੀ ਆ, ਡਟ ਕੇ ਲੜਾਂਗੇ, ਮੂਹਰੇ ਹੋ ਕੇ ਲੜਾਂਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਹਰ ਵਰਕਰ ਮੂਹਰੇ ਹੋ ਕੇ ਲੜਾਈ ਲੜਦਾ, ਪਿੱਛੇ ਹੋ ਕੇ ਨਹੀਂ ਦੂਜੀਆਂ ਪਾਰਟੀਆਂ ਵਾਂਗੂ। ਕਿਉਂਕਿ ਇਹਨਾਂ ਕੋਲੇ ਉਮੀਦਵਾਰ ਹੈ ਨਹੀਂ ਸੀ। ਇਹਨਾਂ ਨੇ ਪਹਿਲਾਂ ਉਮੀਦਵਾਰ ਖੜੇ ਇਸ ਕਰਕੇ ਇਸ ਬੁਲਾਣਾ ਕੀਤੇ ਕਿ ਤੁਹਾਨੂੰ ਵੋਟਾਂ ਮੰਗਣ ਦੀ ਲੋੜ ਨਹੀਂ, ਤੁਹਾਨੂੰ ਬਸ ਜਿਤਾ ਕੇ ਅਸੀਂ ਲੈ ਆਉਣਾ, ਤੁਸੀਂ ਕਾਗਜ਼ ਭਰਿਓ। ਉਸ ਤੋਂ ਬਾਅਦ ਕਿਹਾ ਕਿ ਤੁਸੀਂ ਵੋਟਾਂ ਬੇਫਿਕਰ ਹੋ ਜਾਓ, ਤੁਸੀਂ ਤੁਸੀਂ ਜਿੱਤੇ ਹੋ, ਜਿਵੇਂ ਮਰਜ਼ੀ ਅਸੀਂ ਕਰੀਏ। ਤੇ ਗਿਣਤੀ ਦੇ ਵਿੱਚ ਵੀ ਬੜਾ ਜ਼ੋਰ ਲਾਇਆ, ਜ਼ੋਰ ਜਮਾਈ ਹੋਈ। ਤੁਹਾਡਾ ਵੀ ਮੈਂ ਧੰਨਵਾਦ ਕਰਦਾ ਪ੍ਰੈਸ ਆਇਆਂ ਦਾ ਕਿ ਤੁਸੀਂ ਗੇਟ ਅੱਗੇ ਖੜੇ ਰਹੇ ਤੇ ਐਮਐਲਏ ਸਾਹਿਬ ਚਾਰ ਪੰਜ ਸੌ ਗੁੰਡਾ ਲੈ ਕੇ ਆਏ ਸੀ, ਪਰ ਪ੍ਰਸ਼ਾਸਨ ਨੇ ਤੇ ਤੁਸੀਂ, ਤੁਹਾਡਾ ਵੀ ਨਾਲ ਸਹਿਯੋਗ ਆ, ਮੈਂ ਧੰਨਵਾਦ ਪ੍ਰਸ਼ਾਸਨ ਦਾ ਵੀ ਕਰੂੰਗਾ ਕਿ ਉਹ ਗੇਟ ਤੋਂ ਐਂਟਰ ਨਹੀਂ ਹੋਣ ਦਿੱਤਾ ਕਿਸੇ ਨੂੰ ਵੀ, ਨਾ ਐਮਐਲਏ ਨੂੰ ਤੇ ਨਾ ਹੋਰ ਨੂੰ। ਇਸ ਕਰਕੇ ਵੀਰੋ, ਜੇ ਐਮਐਲਏ ਸਾਹਿਬ ਨੇ ਪੰਚਾਇਤੀ ਚੋਣਾਂ 'ਚ ਕਤਲ ਕਰਾਇਆ ਸੀ ਕੋਟਲਾ ਮੇਹਰ ਸਿੰਘ ਵਾਲੇ, ਮੈਂ ਤੁਹਾਨੂੰ ਯਾਦ ਕਰਾ ਦਿਆਂ, ਉੱਥੇ ਸਿਰਫ ਚਾਲੀ ਵੋਟਾਂ ਪਈਆਂ ਸੀ ਆਮ ਆਦਮੀ ਪਾਰਟੀ ਨੂੰ ਤੇ ਸਾਢੇ ਗਿਆਰਾਂ ਸੌ ਸ਼੍ਰੋਮਣੀ ਅਕਾਲੀ ਦਲ ਨੂੰ ਪਈ ਸੀ। ਤੇ ਇਸੇ ਤੱਕ ਐਤਕੀ ਕਤਲ ਹੋਇਆ, ਉਹਦੇ ਵਿੱਚ ਦੇਖ ਲਓ ਦੁਬਾਰਾ ਕੀ ਤੁਹਾਡੇ ਪਿੰਡ ਵੈਰੋਕੇ ਲਾਠੀ ਚਾਰਜ ਹੋਇਆ, ਜਿਹਦੇ ਵਿੱਚ ਪ੍ਰੈਸ ਨੂੰ ਵੀ ਕਿਹਾ ਕਿ ਤੁਸੀਂ ਝੂਠ ਬੋਲਦੇ ਹੋ, ਤੇ ਮੁੜ ਕੇ ਪ੍ਰੈਸ ਨੇ ਉਹ ਸਾਰਾ ਨੰਗਾ ਕੀਤਾ ਕਿ ਆ ਲਾਠੀ ਚਾਰਜ ਹੋਇਆ, ਬੀਬੀਆਂ ਨੂੰ ਫੜ ਫੜ ਕੇ ਕੈਂਟਰਾਂ ਦੇ ਵਿੱਚ ਸਿੱਟਿਆ ਜਾ ਰਿਹਾ, ਕਿੰਨਾ ਕੁਝ ਉੱਤੇ ਲਾਠੀ ਚਾਰਜ ਹੋਇਆ। ਇਸ ਕਰਕੇ ਵੈਰੋਕੇ ਪਿੰਡ ਤੋਂ ਵੀ ਜ਼ੀਰੋ ਮਿਲੀ ਇਹਨਾਂ ਨੂੰ, ਉੱਤੇ ਵੋਟਾਂ ਨਹੀਂ ਪਈਆਂ। ਇਸ ਕਰਕੇ ਜਿੰਨਾ ਤੁਸੀਂ ਧੱਕਾ ਕਰੋਗੇ, ਧੱਕੇ ਦੇ ਖਿਲਾਫ ਲੋਕ ਡਟ ਜਾਂਦੇ ਆ। ਤੇ ਜਿਹੜੀਆਂ ਦੂਜੀਆਂ ਗੱਲਾਂ ਇਹ ਕਰਦੇ ਆ, ਇਹ ਸ਼੍ਰੋਮਣੀ ਅਕਾਲੀ ਦਲ ਆ, ਅੱਠ ਮਹੀਨੇ ਰਹਿ ਗਏ ਇਹਨਾਂ ਦੇ। ਅੱਠਾਂ ਮਹੀਨਿਆਂ ਤੋਂ ਬਾਅਦ ਮੈਂ ਸਮਝਦਾ ਕਿ ਇਹਨਾਂ ਨੂੰ ਕਿਸੇ ਨੇ ਪਿੰਡਾਂ 'ਚ ਨਹੀਂ ਜਾਣ ਦੇਣਾ।
ਮਾਹਲਾ ਸਾਹਿਬ, ਲੱਗਦਾ ਨਾ ਜੇ ਨਗਰ ਕੌਂਸਲ ਦੀਆਂ ਵੋਟਾਂ ਪੈ ਜਾਂਦੀਆਂ ਤੇ ਰਿਜ਼ਲਟ ਆਈ ਹੁੰਦੇ?
ਆਹੀ ਹੋਣਾ ਸੀ ਬਿਲਕੁਲ। ਇਹ ਇਹ ਇਹਨਾਂ ਬਖਲਾਏ ਕਿਉਂ? ਪੰਚਾਇਤਾਂ ਦੇ ਵਿੱਚ ਇਵੇਂ ਹੋਇਆ। ਅੱਜ ਇਹ ਕਹਿੰਦੇ ਪੰਚਾਇਤਾਂ ਸਾਡੀਆਂ, ਇਹਨਾਂ ਨੂੰ ਇਹ ਨਹੀਂ ਪਤਾ ਚੌਵੀ ਪੰਚਾਇਤਾਂ ਸ਼੍ਰੋਮਣੀ ਅਕਾਲੀ ਦਲ ਦੀਆਂ। ਠੀਕ ਹੈ, ਸਰਪੰਚ ਚੁੱਪ ਕਰ ਜਾਂਦੇ ਹੁੰਦੇ ਗ੍ਰਾਂਟਾਂ ਲੈਣ ਦੇ ਮਾਰੇ, ਪਰ ਜਿੱਦਾਂ ਕੋਡ ਆਫ ਕੰਡਕਟ ਲੱਗ ਗਿਆ, ਮੈਂ ਇਹਨੂੰ ਪੁੱਛੂੰਗਾ ਵੀ ਇੱਕ ਪੰਚਾਇਤ ਹੈਗੀ ਹੈ ਆਮ ਆਦਮੀ ਪਾਰਟੀ ਨਾਲ ਸਿੰਗਲ ਪੰਚਾਇਤ ਨਹੀਂ ਰਹਿਣੀ। ਅੱਜ ਦੀ ਗੱਲ ਮੈਂ ਲਿਖ ਲਓ।
ਮਾਹਲਾ ਸਾਹਿਬ, ਮਨਪ੍ਰੀਤ ਇਆਲੀ ਨੇ ਵੀ ਕਿਹਾ ਕਿ ਸਾਨੂੰ ਇਕਜੁੱਟ ਹੋਣ ਦੀ ਲੋੜ ਆ, ਵੀ ਤੱਕੜੀ ਤੇ ਵੋਟ ਪਾਉਣ ਤੋਂ ਬਿਨਾਂ ਜੀ ਨਹੀਂ ਸੀ ਕਰਦਾ ਹੋਰ ਕਿਸੇ ਉਮੀਦਵਾਰ ਨੂੰ ਵੋਟ।
ਉਹ ਕਹਿੰਦੇ
ਅੱਜ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਲੋਕਾਂ ਦੇ ਮਨ 'ਚ ਤੱਕੜੀ ਤੱਕੜੀ ਤੱਕੜੀ, ਆਮ ਲੋਕ ਜਿਹੜੇ ਮੈਂ ਸਮਝਦਾ ਕਿ ਜਿੱਥੇ ਤੱਕੜੀ ਦੀ ਗੱਲ ਆ ਜਾਂਦੀ ਹੈ ਤੇ ਬੀਬੀਆਂ ਵੀ ਉਹ ਬੈਲਟ ਪੇਪਰ ਨੂੰ ਮੱਥੇ ਨੂੰ ਲਾਉਂਦੀਆਂ ਰਹੀਆਂ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਫੋਟੋ ਨੂੰ ਬੀਬੀਆਂ ਮੱਥਾ ਟੇਕਦੀਆਂ ਰਹੀਆਂ। ਇਸ ਕਰਕੇ ਬਹੁਤ ਵੱਡੀ ਗੱਲ ਹੈ ਕਿ ਬਾਦਲ ਸਾਹਿਬ ਬੇਸ਼ੱਕ ਉਮਰ 'ਚ ਬੜੇ ਵੱਡੇ ਸੀ, ਉਹ ਵੀ ਸਤਿਕਾਰਯੋਗ ਸੀ, ਪਰ ਬੀਬੀਆਂ ਮੱਥੇ ਨੂੰ ਲਾਉਂਦੀਆਂ ਸੀ ਕਿ ਸਾਨੂੰ ਜੇ ਆਟਾ ਦਾਲ ਦਿੱਤਾ ਸੀ ਤਾਂ ਬਾਦਲ ਸਾਹਿਬ ਨੇ ਦਿੱਤਾ ਸੀ, ਤੇ ਸਾਡੀਆਂ ਪੈਨਸ਼ਨਾਂ ਲਾਈਆਂ ਤਾਂ ਬਾਦਲ ਸਾਹਿਬ ਨੇ ਲਾਈਆਂ। ਅੱਜ ਪੱਚੀ ਕਿਲੋ ਕਣਕ ਤੋਂ ਪੰਜ ਕਿਲੋ ਕਣਕ ਤੇ ਆ ਗਏ, ਕਾਰਡ ਕੱਟਤੇ ਲੋਕਾਂ ਦੇ ਵੀਰੋ, ਬੜਾ ਕੁਛ ਜੋ ਕੁਛ ਬਾਦਲ ਸਾਹਿਬ ਨੇ ਦਿੱਤਾ ਸੀ। ਅੱਜ ਇੱਕ ਬੜਾ ਸਿਆਣਾ ਪੁਰਸ਼ ਮੇਰੇ ਨਾਲ ਗੱਲ ਕਰ ਰਿਹਾ ਸੀ ਕਿ ਜਦੋਂ ਬਿਜਲੀ ਦੇ ਬਿੱਲ ਮਾਫ ਹੋਏ ਨਾ, ਸੱਠ ਰੁਪਏ ਪਾਵਰ ਸੀ ਉਦੋਂ, ਸੱਠ ਰੁਪਏ ਪਾਵਰ, ਅੱਜ ਵੀਹ ਵੀਹ ਦੀਆਂ ਮੋਟਰਾਂ ਤੇ ਉਹ ਸੱਠ ਰੁਪਏ ਪਾਵਰ ਨਾਲ ਗੁਣਾ ਕਰ ਲਓ, ਬਾਰਾਂ ਸੌ ਰੁਪਇਆ ਬਣਦਾ। ਪਰ ਬਾਰਾਂ ਸੌ ਨਹੀਂ, ਬਾਰਾਂ ਹਜ਼ਾਰ ਤੋਂ ਵੱਧ ਬਿੱਲ ਆਇਆ ਕਰਨਾ ਸੀ ਲੋਕਾਂ ਨੂੰ ਅੱਜ। ਇਹ ਬਾਦਲ ਸਾਹਿਬ ਦੀ ਦੇਣ ਆ, ਏਡੀ ਵੱਡੀ ਦੇਣ ਆ।
ਮਾਹਲਾ ਸਾਹਿਬ, ਅ, ਲੋਕਾਂ ਨੇ ਟਰੋਲ ਬਹੁਤ ਕੀਤਾ ਸੀਗਾ ਅਕਾਲੀ ਦਲ ਨੂੰ ਡਾਇਨਾਸੌਰ ਨਾਲ ਜੋੜ ਕੇ ਵੀ ਡਾਇਨਾਸੌਰ ਆ ਸਕਦੇ ਆ ਪਰ ਅਕਾਲੀ ਦਲ ਨਹੀਂ ਆ ਸਕਦਾ।
ਡਾਇਨਾਸੌਰ ਆਵੇ ਨਾ ਆਵੇ, ਅਕਾਲੀ ਦਲ ਤਾਂ ਆ ਗਿਆ।
ਜੀ, ਬਹੁਤ ਬਹੁਤ ਧੰਨਵਾਦ ਜੀ।
ਮਾਹਲਾ ਸਾਹਿਬ, ਇੱਕ ਜਿਹੜਾ ਸਵਾਲ ਟੈਕਨੀਕਲ ਸਵਾਲ ਹੈ ਵੀ ਜਿਹੜਾ ਜੇਕਰ ਜਿਹੜੀ ਸਰਕਾਰੀ ਸੱਤਾਧਾਰੀ ਪਾਰਟੀ ਆ, ਇਹ ਬਾਕੀ ਚਾਰ ਵਿਅਕਤੀਆਂ ਨੂੰ ਨਾਲ ਰਲਾ ਕੇ ਤੇ ਇੱਕ ਐਮਐਲਏ ਦੀ ਵੋਟ ਪਾ ਕੇ ਟਾਈ ਕਰ ਸਕਦੀ ਹੈ, ਤੇਰਾਂ ਪਲੱਸ ਤੇਰਾਂ ਦੇ ਨਾਲ ਕੋਈ ਦਿੱਕਤ ਹੋ ਸਕਦੀ ਚੇਅਰਮੈਨ ਅਕਾਲੀ ਦਲ ਬਣਾਉਣ ਨੂੰ?
ਮੈਨੂੰ ਨਹੀਂ ਲੱਗਦਾ ਉਹਨਾਂ ਚਾਰਾਂ 'ਚ ਵੀ ਕੋਈ ਇਹਨਾਂ ਨਾਲ ਆਊਗਾ ਬਿਲਕੁਲ ਨਹੀਂ ਲੱਗਦਾ।
ਜੀ, ਸਰਕਾਰ ਕੋਈ ਧੱਕੇਸ਼ਾਹੀ ਕਿਸੇ ਕਿਸਮ ਦਾ ਗੈਰ ਕਾਨੂੰਨੀ ਕਾਰਵਾਈ ਕਰ ਸਕਦੀ ਹੈ ਚੇਅਰਮੈਨ ਬਣਾਉਣ ਲਈ?
ਤੁਸੀਂ ਸਾਡੇ ਨਾਲ ਹੋ, ਕਿੱਥੇ ਧੱਕਾ ਹੋ ਜੂ? ਇੰਨੀ ਸੰਗਤ ਨਾਲ ਕਿੱਥੇ ਧੱਕਾ ਹੋ ਜੂ? ਸਾਡੇ ਸਾਰੇ ਕਿੱਲ ਵਰਗੇ ਬੰਦੇ ਨੇ, ਭਲਾ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਤੇ ਭਲਾ ਬਲਾਕ ਸੰਮਤੀ ਦੇ ਮੈਂਬਰ, ਕੋਈ ਇਹਨਾਂ ਨੂੰ ਹਿਲਾ ਨਹੀਂ ਸਕਦਾ। ਤੇ ਇੱਥੇ ਜਿਹੜਾ ਚੇਅਰਮੈਨ ਬਣਨਾ ਅੱਠਾਂ ਵਾਲਿਆਂ ਦੇ ਨਹੀਂ ਬਣਨਾ,
ਜੀ ਅੱਛਾ, ਇੱਕ ਇੱਕ ਸਵਾਲ ਮਾਹਲਾ ਸਾਹਿਬ ਇਹ ਹੈਗਾ ਵੀ ਅਸੀਂ ਅੰਦਰ ਸਾਰੀ ਜਿਹੜੀ ਕਾਊਂਟਿੰਗ ਰੂਮ ਦੇ ਵਿੱਚ ਸਾਰੀ ਪ੍ਰੋਸੈਸ ਨੂੰ ਦੇਖਦੇ ਰਹੇ, ਉੱਥੇ ਜਿਹੜਾ ਹੈਗਾ ਤੀਜੀ ਜਿਹੜੀ ਤੁਹਾਡੀ ਸੀਟ ਸੀ ਸਮਾਲਸਰ ਦੀ, ਜਿਹੜਾ ਰਮੇਸ਼ਿੰਦਰ ਹੋਰਾਂ ਹਰਮੇਸ਼ ਹੋਰਾਂ ਦੀ ਜਿਹੜੀ ਪਤਨੀ, ਉਹ ਇੱਕ ਸੌ ਤੇਰਾਂ ਤੇ ਜੇਤੂ ਕਰਾਰ ਦੇ ਦਿੱਤੀ ਗਈ ਸੀ।
ਤੇਰਾਂ ਵਾਲਾ ਬਣੂਗਾ।
ਅਸੀਂ ਜਿਹੜੀ ਪ੍ਰੈਸ ਦੇ ਵਿੱਚ ਉਹ ਅਨਾਉਂਸ ਵੀ ਕਰਤਾ ਸੀ। ਫਿਰ ਲੜਾਈ ਅਕਾਲੀ ਦਲ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਉਂ ਨਹੀਂ ਲੜੀ ਗਈ ਦੁਬਾਰਾ ਕਾਊਂਟਿੰਗ ਕਰਾਉਣ?
ਉਹਦੇ 'ਚ ਜਿਹੜੀ ਕਾਊਂਟਿੰਗ ਹੁੰਦੀ ਹੈ ਨਾ, ਜੇ ਅਸੀਂ ਦੁਬਾਰਾ ਕਰਾਉਣੀ ਹੈ, ਦੁਬਾਰਾ ਡੀਸੀ ਸਾਹਿਬ ਦੇ ਇੱਕ ਦਰਖਾਸਤ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਰੀਕਾਊਂਟਿੰਗ ਹੁੰਦੀ ਹੈ। ਜੇ ਸਾਨੂੰ ਉਹਦੇ 'ਚ ਲੱਗਾ, ਅਸੀਂ ਕਨਫਰਮ ਕਰਾਂਗੇ ਆਪਦੇ ਸੋਰਸਾਂ ਰਾਹੀਂ, ਜੇ ਲੱਗਾ ਬਿਲਕੁਲ ਕਾਊਂਟਿੰਗ ਕਰਾਵਾਂਗੇ। ਜਿਵੇਂ ਅਸੀਂ ਨਿਹਾਲ ਸਿੰਘ ਵਾਲੇ ਆ ਮਾਣੂਕੇ ਜ਼ੋਨ ਤੋਂ ਜਿਹੜੇ ਸਾਡੀ ਹਰੀ ਹੈ, ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਇਹਨਾਂ ਨੇ ਬਹੁਤ ਵੱਡੀ ਲੜਾਈ ਲੜੀ ਹੈ। ਇੱਕ ਜ਼ਿਲ੍ਹਾ ਪ੍ਰੀਸ਼ਦ ਦੀ ਜਿੱਤੀ, ਪੰਜ ਇਹਨਾਂ ਨੇ ਬਲਾਕ ਸੰਮਤੀਆਂ ਜਿੱਤੀਆਂ ਨਿਹਾਲ ਸਿੰਘ ਵਾਲੇ ਨੇ। ਉੱਥੇ ਵੀ ਚੌਂਤੀਆਂ ਵੋਟਾਂ ਤੇ ਹਰਾਇਆ ਗਿਆ। ਉਹਦੇ ਜਿਹੜੀ ਦੋ ਢਾਈ ਸੌ ਵੋਟ ਭਾਰਤੀ ਜੀ ਨੇ ਦੱਸਿਆ ਵੀ ਕੈਂਸਲ ਹੋਈ, ਇਹ ਉਹਦੇ 'ਚ ਵੀ ਹਾਈ ਕੋਰਟ ਜਾ ਰਹੇ ਨੇ। ਜੇ ਸਾਨੂੰ ਵੀ ਕੁਝ ਲੱਗਾ ਤਾਂ ਅਸੀਂ ਵੀ ਜ਼ਰੂਰ ਕੋਰਟ ਦਾ ਸਹਾਰਾ ਲਵਾਂਗੇ, ਕੋਰਟ ਜਾਵਾਂਗੇ।
ਮਾਹਲਾ ਸਾਹਿਬ, ਜਿਹੜੇ ਅ, ਤੇਰਾਂ ਜਣੇ ਜਿੱਤੇ ਅਕਾਲੀ ਦਲ ਦੇ, ਉਹਨਾਂ ਦੇ ਕੋਈ ਫੋਨ ਫੋਨ ਵਗੈਰਾ ਕੋਈ ਜਾ ਰਿਹਾ ਸੱਤਾਧਾਰੀ ਪਾਰਟੀ ਨੂੰ ਕੋਈ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਜਾਂ ਕੋਈ ਬੁਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਿਲਕੁਲ।
ਤੁਹਾਡੇ ਧਿਆਨ ਚ ਆਇਆ ਕੁਛ?
ਹਜੇ ਕੋਈ ਸਾਡੇ ਧਿਆਨ 'ਚ ਨਹੀਂ ਆਇਆ, ਪਰ ਸਾਡੇ ਬੰਦੇ ਇੰਨੇ ਕਾਇਮ ਆ, ਕਿਸੇ ਨੂੰ ਫੋਨ ਜਾਵੇ, ਕਿਸੇ ਨੂੰ ਧਮਕੀ ਜਾਵੇ, ਨਾਲ ਦੀ ਨਾਲ ਮੈਨੂੰ ਫੋਨ ਕਰਨਗੇ। ਬਿਲਕੁਲ ਕੋਈ ਪਰਵਾਹ ਨਹੀਂ ਕਰਦਾ, ਕਿਉਂਕਿ ਅੱਠ ਮਹੀਨੇ ਰਹਿ ਗਏ ਉਹਨਾਂ ਦੇ, ਸਾਰਿਆਂ ਨੂੰ ਪਤਾ ਅੱਠਾਂ ਮਹੀਨਿਆਂ ਦੇ ਵਿੱਚ ਕਿਸੇ ਨੇ ਕੋਈ ਨਾ ਜਾਣਾ। ਸਾਡੇ ਬੰਦੇ ਇੰਨੇ ਤਕੜੇ ਨੇ, ਤੇ ਨਾ ਕੋਈ ਜਾਵੇ। ਅੱਠ ਅੱਠ ਮਹੀਨੇ ਕੀ ਜਿਹੜਾ ਲੋਕਾਂ ਨੇ ਫਤਵਾ ਹੀ ਦਿੱਤਾ ਨਾ, ਜਦੋਂ ਮੈਂ ਕਹਿੰਦਾ ਸੀ ਅੱਠ ਮਹੀਨੇ ਵਾਲਾ ਤੁਸੀਂ ਮੈਂਬਰ ਬਣਾਉਣਾ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦਾ ਕਿ ਪੰਜਾਂ ਸਾਲਾਂ ਵਾਲਾ ਬਣਾਉਣਾ, ਲੋਕਾਂ ਨੇ ਉਹ ਮੇਰੀ ਗੱਲ ਸੁਣੀ, ਪੰਜਾਂ ਸਾਲਾਂ ਵਾਲਾ ਬਣਾਇਆ। ਤੇ ਚੇਅਰਮੈਨ ਵੀ ਜਿਹੜਾ ਬਣਨਾ ਨਾ, ਉਹ ਸਾਰੇ ਚੇਅਰਮੈਨ ਹੋਣਗੇ ਤੇਰਾਂ ਦੇ ਤੇਰਾਂ ਹੀ, ਉਹ ਪੰਜ ਸਾਲ ਵਾਸਤੇ ਹੋਣਗੇ।
ਧੰਨਵਾਦ, ਬਹੁਤ ਬਹੁਤ ਧੰਨਵਾਦ।